ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ, ਅੱਜ ਤੁਹਾਡੇ ਲਈ ਬਹੁਤ ਪਿਆਰੇ ਆਪਾਂ ਡਿਜ਼ਾਈਨਰ ਸੂਟ ਲੈ ਕੇ ਆਏ ਹਾਂ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਪ੍ਰਾਈਸ ਮੈਂ ਸਾਰੇ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ, ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ 9:15, 9:30 ਦੇ ਕਰੀਬ ਵੀਡੀਓ ਲੈ ਕੇ ਆਉਂਦੇ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜਿਨ੍ਹਾਂ ਨੇ ਸਟਿਚ ਕਰਾ ਕੇ, ਪ੍ਰੋਪਰ ਰੈਡੀ ਕਰਾ ਕੇ ਸੂਟ ਮੰਗਾਉਣੇ ਆ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਅਨਸਟਿਚ ਸੂਟ ਮੰਗਾਉਣਾ ਹੈ ਜੀ, ਤਾਂ ਵੀ ਤੁਸੀਂ ਮੰਗਾ ਸਕਦੇ ਹੋ। ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛ ਲਿਆ ਕਰੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਸਕਰੀਨ ਤੇ ਇਸ ਸਾਈਡ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ ਉਹ। ਇਸੇ ਨੰਬਰ ਤੇ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਨੀ ਹੁੰਦੀ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਆਨਲਾਈਨ ਹੀ ਪੇਮੈਂਟ ਹੈ, ਆਨਲਾਈਨ ਹੀ ਪੇਮੈਂਟ ਕਰਨੀ ਹੁੰਦੀ ਹੈ ਤੁਸੀਂ ਮੈਨੂੰ। ਤੇ ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਸੂਟ ਪਿਕ ਕਰਨਾ ਤਾਂ ਤੁਸੀਂ ਕੈਸ਼ ਪੇਮੈਂਟ ਕਰਕੇ ਵੀ ਆਪਣਾ ਸੂਟ ਲੈ ਸਕਦੇ ਹੋ। ਤੇ ਹਰੇਕ ਸੂਟ ਦਾ ਪ੍ਰਾਈਸ ਵੀ ਆਪਾਂ ਨਾਲ ਦੀ ਨਾਲ ਦੱਸਦੇ ਹਾਂ, ਹਰੇਕ ਕੱਪੜੇ ਬਾਰੇ ਦੱਸਿਆ ਹੁੰਦਾ ਚੰਗੀ ਤਰ੍ਹਾਂ। ਆਪਾਂ ਇੱਕ ਇੱਕ ਕੱਪੜੇ ਦਾ ਹਮੇਸ਼ਾ ਚੰਗੀ ਤਰ੍ਹਾਂ ਦੱਸਿਆ ਹੁੰਦਾ ਵੀ Cotton ਦੇ ਵਿੱਚ ਹੈ ਜਾਂ ਮਸਲੀਨ ਦੇ ਵਿੱਚ ਹੈ, ਜਿਹੜਾ ਵੀ ਫੈਬਰਿਕ ਹੁੰਦਾ ਹਰੇਕ ਦਾ ਦੱਸਦੇ ਆ। ਫਿਰ ਵੀ ਕੋਈ ਡਾਊਟ ਹੁੰਦਾ ਤਾਂ ਤੁਸੀਂ ਨੰਬਰ ਤੇ ਪੁੱਛ ਸਕਦੇ ਹੋ ਜੀ ਮੈਸੇਜ ਕਰਕੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਯੈਲੋ ਕਲਰ ਦੇ ਵਿੱਚ ਹੈ, ਪਿਓਰ Cotton ਦੇ ਵਿੱਚ ਸੂਟ ਹੈ ਜੀ ਇਹ, ਬਿਲਕੁਲ ਪਿਓਰ Cotton ਹੈ, ਬਹੁਤ ਫਾਈਨ Cotton ਹੈ ਜੀ, ਫੁੱਲ ਗਰੰਟੀ ਦੇ ਨਾਲ। ਬਹੁਤ ਪਿਆਰਾ ਪ੍ਰਿੰਟ ਤੇ ਬਹੁਤ ਸੋਹਣਾ ਅੰਗਰਖਾ ਸਟਾਈਲ ਦੇ ਵਿੱਚ ਇਸ ਦਾ ਨੈਕ ਬਣਿਆ, ਸਾਰਾ ਹੈਂਡ ਵਰਕ ਹੋਇਆ ਨੈਕ ਤੇ, ਬਹੁਤ ਪਿਆਰਾ ਤੇ ਬਹੁਤ ਸੋਹਣਾ। ਬਸ ਇੱਥੋਂ ਕਟਿੰਗ ਕਰਕੇ ਹੀ ਆਪਾਂ ਸਟਿਚ ਕਰਨਾ। ਆਲਰੇਡੀ ਪੂਰਾ ਇਹ ਨੈਕ ਬਣਿਆ ਹੋਇਆ ਬਹੁਤ ਸੋਹਣੀ ਡੋਰੀ ਦੇ ਨਾਲ। ਇਹਨੂੰ ਤੁਸੀਂ ਏ ਲਾਈਨ ਵੀ ਬਣਾ ਸਕਦੇ ਹੋ, ਕਿਉਂਕਿ ਅੰਗਰਖਾ ਸਟਾਈਲ ਦੇ ਵਿੱਚ ਏ ਲਾਈਨ ਬਣਿਆ ਹੋਇਆ ਬਹੁਤ ਪਿਆਰਾ ਲੱਗਦਾ ਸੂਟ। ਵਿਦਆਊਟ ਲਾਈਨਿੰਗ ਸੂਟ ਬਣਨਾ ਇਹ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ ਸੂਟ ਨੂੰ। ਤੇ ਬਹੁਤ ਸੋਹਣਾ ਲਾਈਟ ਯੈਲੋ ਕਲਰ ਦੇ ਵਿੱਚ ਬਹੁਤ ਸੋਹਣਾ। ਇਹ ਹੈਗੀ ਆਪਣੀ ਸ਼ਰਟ, ਇਸ ਦੇ ਨਾਲ ਹੈ ਪ੍ਰਿੰਟਡ ਬਾਟਮ ਬੜੀ ਪਿਆਰੀ ਤੇ ਬਹੁਤ ਸੋਹਣਾ ਪਿਓਰ ਮਲਮਲ Cotton ਦਾ ਇਸ ਦਾ ਦੁਪੱਟਾ, 2.5 ਮੀਟਰ ਦਾ ਦੁਪੱਟਾ, ਪੂਰਾ ਖੁੱਲਾ ਦੁਪੱਟਾ ਹੈ, ਬਹੁਤ ਸੋਹਣਾ ਪਿਓਰ ਮਲਮਲ Cotton ਦੇ ਵਿੱਚ। ਤੇ ਬੜੀ ਪਿਆਰੀ ਦੇਖੋ Cotton ਦੀ ਉਹ ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ ਫੋਰ ਸਾਈਡ। ਜਿਵੇਂ ਦੀ ਬਾਟਮ ਹੈ, ਸੇਮ ਪ੍ਰਿੰਟ ਦੇ ਵਿੱਚ ਦੁਪੱਟਾ। ਬਹੁਤ ਪਿਆਰਾ ਸੂਟ ਹੈ ਇਹ ਯੈਲੋ ਕਲਰ ਦੇ ਵਿੱਚ। 2250 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2250, 2250 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਪਹਿਲਾ ਸੂਟ। ਇਹ ਸਿੰਗਲ ਹੀ ਹੈ ਸੂਟ। ਨੈਕਸਟ ਸੂਟ ਦਿਖਾਣੇ ਆ। ਬਹੁਤ ਸੋਹਣਾ ਗ੍ਰੀਨਿਸ਼ ਟੋਨ ਤੇ ਹੈ, ਬਹੁਤ ਸੋਹਣਾ ਗ੍ਰੀਨ ਫਰੋਜ਼ੀ ਕਲਰ ਦੇ ਵਿੱਚ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ ਵੀ।
ਵਿਦਆਊਟ ਲਾਈਨਿੰਗ ਬਣਨਾ, ਬਹੁਤ ਫਾਈਨ ਕਾਟਨ ਦੇ ਵਿੱਚ ਸੂਟ ਹੈ ਇਹ ਆਪਣਾ। ਇਹ ਦੇਖੋ, ਬਹੁਤ ਸੋਹਣਾ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਸੋਹਣਾ ਪ੍ਰਿੰਟ ਹੈ। ਤੇ ਨੈਕ ਤੇ ਬੜਾ ਸੋਹਣਾ ਦੇਖੋ ਕਿੰਨਾ ਪਿਆਰਾ ਪੈਚ ਬਣਿਆ ਹੋਇਆ ਇਹ, ਬਹੁਤ ਸੋਹਣਾ ਚਿਕਨ ਵਰਕ ਦੇ ਨਾਲ ਤੇ ਬੜੇ ਸੋਹਣੇ ਬਟਨਸ ਦੀ ਡਿਜ਼ਾਈਨਿੰਗ ਹੈ ਤੇ ਲੇਸਿਸ ਦੀ ਡਿਜ਼ਾਈਨਿੰਗ ਹੈ ਨਾਲ। ਬਹੁਤ ਪਿਆਰਾ ਬਣਿਆ ਇਹ। ਘੇਰੇ ਤੇ ਵੀ ਲੇਸਿਸ ਦੀ ਡਿਜ਼ਾਈਨਿੰਗ ਹੈ। ਇਹ ਦੇਖੋ, ਘੇਰੇ ਤੇ ਵੀ ਬਹੁਤ ਸੋਹਣਾ ਆਫ ਵਾਈਟ ਕਲਰ ਦੇ ਵਿੱਚ ਲੇਸਿਸ ਦੀ ਡਿਜ਼ਾਈਨਿੰਗ, ਪ੍ਰਿੰਟ ਬਹੁਤ ਸੋਹਣਾ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਇਸ ਦੇ ਨਾਲ ਹੈਗੀ ਹੈ ਪਲੇਨ ਬਾਟਮ ਤੇ ਬਾਟਮ ਤੇ ਵੀ ਨੀਚੇ ਜਿਹੜੀ ਔਰਗੈਂਜ਼ਾ ਦਾ ਵਰਕ ਵਾਲੀ ਲੇਸ ਲੱਗੀ ਹੋਈ ਹੈ, ਬਹੁਤ ਸੋਹਣੀ। ਇੱਕ ਤਰ੍ਹਾਂ ਦਾ ਵਰਕ ਹੀ ਹੈ ਇਹ, ਚਾਹੇ ਤੁਸੀਂ ਸਲਵਾਰ ਬਣਾ ਲਓ ਚਾਹੇ ਪਲਾਜ਼ੋ, ਉਹ ਤੁਹਾਡੀ ਚੁਆਇਸ ਹੈ ਜੀ ਵੀ ਤੁਸੀਂ ਕੀ ਬਣਾਉਣਾ। ਪਿਆਰਾ। ਤੇ ਮਲਮਲ ਕਾਟਨ ਦਾ ਇਸਦਾ ਆਪਣਾ ਦੁਪੱਟਾ, ਦੁਪੱਟੇ ਦੇ ਵੀ ਫੋਰ ਸਾਈਡ ਬੜੀ ਪਿਆਰੀ, ਸੌਰੀ, ਪੱਲਿਆਂ ਤੇ ਬਹੁਤ ਸੋਹਣੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪਹਿਲਾਂ ਦੁਪੱਟਾ ਦਿਖਾਉਂਦੇ ਹਾਂ ਤੁਹਾਨੂੰ, ਬਹੁਤ ਪਿਆਰਾ ਦੁਪੱਟਾ ਡਿਜ਼ਾਈਨਰ, ਵਿਦਆਊਟ ਲਾਈਨਿੰਗ ਸੂਟ ਬਣਨਾ। ਤੇ ਪੱਲਿਆਂ ਤੇ ਦੇਖੋ ਬਹੁਤ ਸੋਹਣੀ ਸੁਪੀਰੀਅਰ, ਇੱਕ ਤਰ੍ਹਾਂ ਦਾ ਵਰਕ ਹੀ ਹੈ ਜੀ ਇਹ ਵੀ, ਔਰਗੈਂਜ਼ਾ ਦੇ ਵਿੱਚ ਬਹੁਤ ਸੋਹਣੀ ਲੇਸ ਹੈ, ਕਾਫੀ ਕੋਸਟਲੀ ਪੈ ਜਾਂਦੀ ਹੈ ਇਹ ਵਾਲੀ ਲੇਸ। ਦੋਨੋਂ ਪੱਲਿਆਂ ਤੇ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਸੂਟ। ਇਹ ਦੇਖੋ, ਬਹੁਤ ਪਿਆਰਾ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਹੈ ਇਹ ਵਾਲੇ ਸੂਟ ਦਾ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ ਵਾਲਾ। ਨੈਕਸਟ ਸੂਟ ਦਿਖਾਉਂਦੇ ਹਾਂ, ਬੜਾ ਸੋਹਣਾ ਸਕਿਨ ਟੋਨ ਤੇ ਹੈ, ਪਿੰਕ ਪ੍ਰਿੰਟ, ਬਹੁਤ ਸੋਹਣਾ ਬਲੌਕ ਪ੍ਰਿੰਟ ਹੋਇਆ ਵਿੱਚ, ਵਿਦਆਊਟ ਲਾਈਨਿੰਗ ਹੀ ਬਣਨਾ ਇਹ ਵੀ ਸੂਟ। ਤੇ ਫੈਬਰਿਕ ਬਹੁਤ ਸੋਹਣਾ ਇਹਦਾ, ਬਹੁਤ ਪਿਆਰਾ ਫੈਬਰਿਕ ਹੈ ਇਹ ਵਾਲੇ ਸੂਟ ਦਾ ਵੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ, ਬਹੁਤ ਸੋਹਣਾ ਪ੍ਰਿੰਟ ਹੈ ਸਕਿਨ ਦੇ ਵਿੱਚ ਪਿੰਕ ਕਲਰ ਦੇ ਫਲਾਵਰਸ ਤੇ ਨੈਕ ਬੜੀ ਸੋਹਣੀ ਰੈਡੀ ਕੀਤੀ ਹੋਈ ਹੈ ਬਟਨਸ ਦੀ ਡਿਜ਼ਾਈਨਿੰਗ ਦੇ ਨਾਲ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ ਇਹ। ਬਹੁਤ ਪਿਆਰਾ। ਇਹ ਆਪਣੀ ਸ਼ਰਟ, ਇਹ ਸ਼ਰਟ ਹੋ ਗਈ ਤੇ ਇਸ ਦੇ ਨਾਲ ਇਹ ਹੈਗੀ ਹੈ ਬਾਟਮ। ਬਹੁਤ ਸੋਹਣਾ ਚਿਕਨ ਵਰਕ ਹੋਇਆ ਬਾਟਮ ਤੇ, ਚਾਹੇ ਸਲਵਾਰ ਬਣਾ ਲਓ ਚਾਹੇ ਤੁਸੀਂ ਪਲਾਜ਼ੋ, ਉਹ ਤੁਹਾਡੀ ਚੁਆਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਤੇ ਨਾਲ ਹੈਗਾ ਬੜਾ ਪਿਆਰਾ ਡਿਜ਼ਾਈਨਰ ਦੁਪੱਟਾ। ਕਾਟਨ ਬਹੁਤ ਸੁਪੀਰੀਅਰ ਹੁੰਦੀ ਹੈ ਜੀ, ਮੇਰੀ ਕਦੇ ਕੋਈ ਕੰਪਲੇਂਟ ਨਹੀਂ ਆਊਗੀ ਕਿਸੇ ਸੂਟ ਦੀ। ਇਹ ਦੇਖੋ, ਪਿਓਰ ਕਾਟਨ ਦੇ ਵਿੱਚ ਤੇ ਬੜਾ ਪਿਆਰਾ ਦੇਖ ਸਕਦੇ ਹੋ, ਚਿਕਨ ਪੈਚ ਲਗਾ ਕੇ ਬਹੁਤ ਸੋਹਣੀ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ ਤੇ ਫੋਰ ਸਾਈਡ ਵੀ ਲੇਸ ਹੈ ਤੇ ਬੜੇ ਸੋਹਣਾ ਦੇਖੋ ਪ੍ਰੋਪਰ ਫਿਨਿਸ਼ਿੰਗ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਇਹ ਦੇਖੋ, ਪਿਆਰਾ ਤੇ ਪਿਓਰ, ਬਹੁਤ ਸੋਹਣਾ ਦੁਪੱਟਾ ਹੈ। ਇਹ ਦੇਖੋ, ਬਹੁਤ ਸੋਹਣਾ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ। ਤੇ ਇਹ ਸੇਮ ਦੇ ਵਿੱਚ ਹੀ ਹੈਗਾ ਬਲੂ ਕਲਰ, ਇਹ ਸੇਮ ਦੇ ਵਿੱਚ ਹੀ ਹੈ ਬਲੂ ਕਲਰ, ਜਿਹੜਾ ਮੈਂ ਤੁਹਾਨੂੰ ਪਿੰਕ ਦਿਖਾਇਆ, ਇਹਦੇ ਨਾਲ ਦਾ ਹੀ ਹੈ ਜੀ। ਪੂਰਾ ਖੁੱਲਾ ਕੱਪੜਾ ਸ਼ਰਟ ਦਾ ਵੀ। ਇਹ ਦੇਖੋ, ਬਹੁਤ ਸੋਹਣੀ ਨੈਕ ਤੇ ਬਹੁਤ ਸੋਹਣਾ ਡਿਜ਼ਾਈਨ, ਪ੍ਰਿੰਟ ਬੜਾ ਪਿਆਰਾ ਸੂਟ ਦਾ। ਨਾਲ ਬਾਟਮ ਤੇ ਵੀ ਹੈ ਜੀ ਵਰਕ, ਚਾਹੇ ਸਲਵਾਰ ਬਣਾ ਲਓ, ਚਾਹੇ ਪਲਾਜ਼ੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ। ਬਹੁਤ ਸੋਹਣਾ ਦੁਪੱਟਾ, ਪੂਰਾ ਖੁੱਲਾ, ਫੋਰ ਸਾਈਡ ਲੇਸ ਲੱਗੀ ਹੋਈ ਹੈ। ਤੇ ਦੇਖੋ, ਬਹੁਤ ਪਿਆਰਾ ਚਿਕਨ ਵਰਕ ਹੋਇਆ ਦੁਪੱਟੇ ਤੇ। ਬਹੁਤ ਸੋਹਣਾ ਇਹ ਸੂਟ ਹੈ। 2500 ਪ੍ਰਾਈਸ ਹੈ ਜੀ, 2500 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹ ਦੋ ਸੂਟ ਦਿਖਾਏ ਆ ਇੱਕ ਡਿਜ਼ਾਈਨ ਦੇ ਵਿੱਚ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਪਿਆਰਾ ਸੂਟ ਹੈ, ਪਿਓਰ Cotton ਦੇ ਵਿੱਚ ਹੈ ਜੀ। ਇਹਨਾਂ ਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਸੂਟਾਂ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਗੇ ਤੇ Cotton ਬਹੁਤ ਫਾਈਨ ਹੈ। ਇਹ ਦੇਖੋ, ਪ੍ਰਿੰਟ ਦੇਖੋ ਸੂਟ ਦਾ ਪਹਿਲਾਂ ਤਾਂ, ਬਹੁਤ ਸੋਹਣਾ ਪ੍ਰਿੰਟ ਹੈ ਇਹ ਵਾਲੇ ਸੂਟ ਦਾ, ਬਹੁਤ ਪਿਆਰਾ, ਬਹੁਤ ਸੋਹਣੀ। ਪਹਿਲਾਂ ਪ੍ਰਿੰਟਿੰਗ ਦੇਖੋ, ਕਿੰਨੀ ਪਿਆਰੀ ਪ੍ਰਿੰਟਿੰਗ ਹੈ, ਬਹੁਤ ਸੋਹਣਾ ਪ੍ਰਿੰਟ ਹੈ। ਤੇ ਨੈਕ ਤੇ ਇਹ ਸਾਰਾ ਬਹੁਤ ਸੋਹਣਾ ਲੇਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ, ਸਾਰਾ ਹੈਂਡ ਵਰਕ ਕੀਤਾ ਹੋਇਆ ਇਹ ਹੱਥ ਦੇ ਕੰਮ, ਬਹੁਤ ਸੋਹਣਾ ਹੱਥ ਦਾ ਕੰਮ ਹੋਇਆ ਨੈਕ ਤੇ। ਇਹ ਦੇਖੋ, ਪ੍ਰਿੰਟ ਬਹੁਤ ਪਿਆਰਾ, ਘੇਰੇ ਤੇ ਹਲਕੀ ਜਿਹੀ ਲੇਸ ਦਿੱਤੀ ਹੋਈ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ, ਕਾਫੀ ਸੁਪੀਰੀਅਰ Cotton ਹੈ ਜੀ ਅੱਜ ਦੀ ਆਪਣੀ। ਤੇ ਇਸ ਦੇ ਨਾਲ ਹੈਗੀ ਹੈ ਪ੍ਰਿੰਟਡ ਬਾਟਮ ਤੇ ਆਫ ਵਾਈਟ ਦੁਪੱਟਾ, ਤੇ ਦੁਪੱਟੇ 'ਚ ਸਾਰੇ 'ਚ ਪੈਚ ਵਰਕ ਹੋਇਆ। ਇਹ ਦੇਖੋ, ਦੁਪੱਟੇ 'ਚ ਬਹੁਤ ਸੋਹਣਾ ਵਰਕ ਹੈ, ਇਹ ਸਾਰਾ ਵਰਕ ਹੈ ਜੀ ਦੁਪੱਟੇ ਦੇ ਵਿੱਚ, ਪੈਚ ਲਗਾ ਕੇ ਵਰਕ ਕੀਤਾ ਹੋਇਆ। ਬਹੁਤ ਸੋਹਣੇ ਦੁਪੱਟੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਫੋਰ ਸਾਈਡ ਸੂਟ ਦੇ ਨਾਲ ਦੀ ਪੱਟੀ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਹੈ ਤੇ ਲੇਸ ਦੇ ਨਾਲ ਬਹੁਤ ਸੋਹਣੀ ਕਰੋਸ਼ੀਆ ਲੇਸ Cotton ਦੀ ਲਗਾ ਕੇ ਫਿਨਿਸ਼ਿੰਗ ਕਰੀ ਹੋਈ ਹੈ। ਸੂਟ ਦੀ ਲੁੱਕ ਦੇਖੋ ਕਿੰਨਾ ਪਿਆਰਾ ਇਹ ਦੁਪੱਟੇ ਦੇ ਨਾਲ ਬਹੁਤ ਪਿਆਰਾ ਸੂਟ ਹੈ ਇਹ ਬਣਿਆ ਹੋਇਆ। 2550 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2550, 2550 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹ ਸਿੰਗਲ ਹੈ ਸੂਟ। ਨੈਕਸਟ ਸੂਟ ਦਿਖਾਉਂਦੇ ਆ, ਬੜਾ ਸੋਹਣਾ ਗ੍ਰੀਨ ਟੋਨ ਦੇ ਵਿੱਚ, ਬੜਾ ਪਿਆਰਾ। ਇਹ ਮਸਲੀਨ ਤੇ ਆ ਸੂਟ, ਇਹ ਮਸਲੀਨ ਦੇ ਵਿੱਚ ਹੈ, ਬੜੇ ਸੋਹਣੇ ਲਹਿਰੀਏ ਦੇ ਵਿੱਚ। ਕਈ ਬਹੁਤ ਸਾਰੇ ਕਸਟਮਰ ਹੈ ਜਿਨ੍ਹਾਂ ਨੂੰ ਲਹਿਰੀਆ ਪਸੰਦ ਹੈ। ਤੇ ਨੈਕ ਤੇ ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਪੈਚ ਵਰਕ ਹੈ ਨੈਕ ਤੇ, ਕਰੀਮ ਪੈਚ ਲਗਾ ਕੇ ਸਾਰਾ ਵਰਕ ਹੈ ਜੀ ਨੈਕ ਤੇ, ਬਹੁਤ ਪਿਆਰਾ ਵਰਕ ਨੈਕ ਤੇ ਹੋਇਆ।
ਨੈਕ ਤੇ ਬਹੁਤ ਸੋਹਣਾ, ਇਹ ਬੜਾ ਸੋਹਣਾ ਲਾਈਨਿੰਗ ਦੇ ਵਿੱਚ ਹੈ। ਲਹਿਰੀਏ ਦੇ ਵਿੱਚ ਜਿਵੇਂ ਸਾਈਡ ਤੇ ਲਹਿਰੀਆ ਬਣਿਆ ਬੜਾ ਸੋਹਣਾ। ਇਹ ਗ੍ਰੀਨ ਸਟੋਨ ਤੇ ਸੂਟ ਹੈ। ਇਹ ਨੈਕ ਹੋ ਗਈ ਤੇ ਨਾਲ ਇਸ ਤੇ ਹੈਗੀ ਮਸਲੀਨ ਦੇ ਵਿੱਚ ਪਲੇਨ ਬਾਟਮ। ਤੇ ਦੁਪੱਟਾ ਦੇਖੋ ਕਿੰਨਾ ਪਿਆਰਾ ਇਹਦਾ ਸੂਟ ਦਾ। ਇਹ ਥੋੜੇ ਜਿਵੇਂ ਆਪਾਂ ਨੂੰ ਗਰਮੀਆਂ 'ਚ ਕੋਈ ਫੰਕਸ਼ਨ ਆ ਜਾਵੇ, ਉਹਦੇ ਲਈ ਸੂਟ ਬਹੁਤ ਪਿਆਰੇ ਆ। ਸਾਰੇ ਦੁਪੱਟੇ ਦੇ ਵਿੱਚ ਵਰਕ ਹੈ। ਇਹ ਦੇਖੋ, ਬਹੁਤ ਸੋਹਣਾ ਵਰਕ ਕੀਤਾ ਹੋਇਆ ਦੁਪੱਟੇ 'ਚ ਪੂਰੇ 'ਚ। ਤੇ ਫੋਰ ਸਾਈਡ ਵੀ ਸੂਟ ਨਾਲ ਦੀ ਪੱਟੀ ਲਗਾ ਕੇ, ਲੇਸ ਲਗਾ ਕੇ ਫਿਨਿਸ਼ਿੰਗ ਕਰੀ ਹੋਈ ਹੈ। 2650 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2650, 2650 ਪ੍ਰਾਈਸ ਦੇ ਨਾਲ ਆਪਣਾ ਅੱਜ ਦਾ ਇਹ ਵਾਲਾ ਸੂਟ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਪਿੰਕ ਕਲਰ, ਸੇਮ ਦੇ ਵਿੱਚ ਪਿੰਕ ਕਲਰ ਹੈ। ਪਿੰਕ ਕਲਰ ਬਹੁਤ ਪਿਆਰਾ ਲਹਿਰੀਏ ਦੇ ਵਿੱਚ ਇਹ ਸੂਟ ਪਿੰਕ ਕਲਰ ਦੇ ਵਿੱਚ, ਨੈਕ ਤੇ ਸਾਰਾ ਵਰਕ ਹੋਇਆ ਕਰੀਮ ਦੇ ਵਿੱਚ, ਕਰੀਮ ਪੈਚ ਲਗਾ ਕੇ ਸਾਰਾ ਵਰਕ ਹੈ। ਪਿੰਕ ਕਲਰ ਦੇ ਵਿੱਚ ਲਹਿਰੀਆ, ਬਹੁਤ ਸੋਹਣਾ ਵਰਕ ਹੈ ਨੈਕ ਤੇ, ਨਾਲ ਪਲੇਨ ਬਾਟਮ। ਪਲੇਨ ਬਾਟਮ ਹੈ। ਸਾਰੇ ਦੇ ਵਿੱਚ ਵਰਕ ਹੈ ਪੂਰੇ ਦੁਪੱਟੇ ਦੇ ਵਿੱਚ ਸੋਹਣਾ। ਤੇ ਫੋਰ ਸਾਈਡ ਪੱਟੀ ਲਗਾ ਕੇ ਪ੍ਰੋਪਰ ਲੇਸ ਲੱਗੀ ਹੋਈ ਹੈ ਦੁਪੱਟੇ 'ਚ, ਬਹੁਤ ਸੋਹਣੀਆਂ ਬੂਟੀਆਂ, ਵਰਕ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ। 2650 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ 2650। ਦੋ ਸੂਟ ਦਿਖਾਏ ਮੈਂ ਤੁਹਾਨੂੰ ਇੱਕ ਪ੍ਰਾਈਸ ਦੇ ਵਿੱਚ, ਬਹੁਤ ਸੋਹਣੇ। ਤੇ ਨੈਕਸਟ ਸੂਟ ਦਿਖਾਣੇ, ਬੜਾ ਪਿਆਰਾ ਬਲੈਕ ਕਲਰ ਦੇ ਵਿੱਚ ਸੂਟ ਹੈ ਇਹ, ਪਿਓਰ ਲੀਲਨ ਤੇ ਸੂਟ ਹੈ ਜੀ, ਬਹੁਤ ਪਿਆਰਾ ਲੀਲਨ Cotton ਹੈ। 3 ਮੀਟਰ ਦੀ ਸ਼ਰਟ ਹੈ ਇਹ। ਨੈਕ ਤੇ ਦੇਖੋ ਕਿੰਨਾ ਪਿਆਰਾ, ਨੈਕ ਪੂਰੀ ਰੈਡੀ ਹੈ ਜੀ, ਨੈਕ ਤੇ ਸਾਰਾ ਇਹ ਵਰਕ ਹੋਇਆ, ਇਹ ਸਾਰਾ ਵਰਕ ਹੈ। ਦੇਖੋ ਬਹੁਤ ਸੋਹਣੀ ਨੈਕ ਬਣੀ ਹੋਈ ਹੈ ਇਹਦੀ, ਲੀਲਨ ਦੇ ਵਿੱਚ ਹੈ, ਬਹੁਤ ਸੋਹਣਾ ਪ੍ਰਿੰਟ ਸਕਿਨ ਕਲਰ ਦੇ ਵਿੱਚ। ਤੇ ਘੇਰੇ ਤੇ ਵੀ ਵਰਕ ਹੈ, ਘੇਰੇ ਤੇ ਸਾਰਾ ਵਰਕ ਕੀਤਾ ਹੋਇਆ। 3 ਮੀਟਰ ਹੈ ਜੀ ਇਹ ਸ਼ਰਟ ਦਾ ਫੈਬਰਿਕ। ਇਹ ਫਰੰਟ ਆ ਗਿਆ ਸ਼ਰਟ ਦਾ, ਨੈਕ ਤੇ ਵੀ ਵਰਕ ਹੈ, ਘੇਰੇ ਤੇ ਵੀ ਵਰਕ ਹੈ। ਇਹ ਸਾਈਡ ਤੇ ਸਲੀਵਸ ਆ ਗਈਆਂ, ਅਲੱਗ ਤੋਂ ਦਿੱਤੀਆਂ ਹੋਈਆਂ ਸਲੀਵ, ਜਿੰਨੀਆਂ ਮਰਜ਼ੀ ਆਪਾਂ ਰੈਡੀ ਕਰ ਸਕਦੇ ਹਾਂ। ਤੇ ਬੈਕ ਤੇ ਵੀ ਸੇਮ ਪ੍ਰਿੰਟ ਹੈ, ਸੇਮ ਪ੍ਰਿੰਟ ਬੈਕ ਤੇ ਆ ਗਿਆ। ਪਿਓਰ ਲੀਲਨ ਦੇ ਵਿੱਚ ਹੈ ਇਹ ਆਪਣੀ ਸ਼ਰਟ ਬਲੈਕ।
ਇਹਨੂੰ ਲਾਈਨਿੰਗ ਲੱਗੂਗੀ ਜੀ ਸ਼ਰਟ ਨੂੰ, ਲਾਈਨਿੰਗ ਲੱਗ ਕੇ ਬਣਨਾ। ਕੱਲੀ ਸ਼ਰਟ ਨੂੰ ਲਾਈਨਿੰਗ ਦੀ ਲੋੜ ਹੈ, ਵੈਸੇ ਬਾਟਮ ਨੂੰ ਲੋੜ ਨਹੀਂ ਹੈਗੀ, ਕੋਈ Cotton ਦੇ ਵਿੱਚ ਹੈ ਜੀ ਬਾਟਮ। ਤੇ ਨਾਲ ਸਕਿਨ ਕਲਰ ਦੇ ਵਿੱਚ ਹੀ ਦੁਪੱਟਾ। ਦੇਖੋ, ਸਾਰੇ ਦੁਪੱਟੇ ਦੀ ਚੌੜਾਈ ਘੱਟ ਹੈ ਪਰ ਲੰਬਾਈ ਪੂਰੀ ਹੈ ਦੁਪੱਟੇ ਦੀ। Designer ਸੂਟ ਹੈ। ਫੋਰ ਸਾਈਡ ਦੇਖੋ ਕਿੰਨਾ ਪਿਆਰਾ ਵਰਕ ਹੈ, ਵਿੱਚ ਬੂਟੀਆਂ। ਇਹ ਦੇਖੋ, ਬਹੁਤ ਪਿਆਰਾ ਹੈ, ਜਿਵੇਂ ਆਪਾਂ ਗਲ 'ਚ ਹੀ ਪਾਉਣਾ ਹੁੰਦਾ ਤਾਂ ਫਿਰ ਬਹੁਤ ਪਿਆਰਾ ਸੂਟ ਹੈ। ਇਹ ਦੇਖੋ, ਬਹੁਤ ਸੋਹਣਾ ਡਿਜ਼ਾਈਨਰ ਸੂਟ। 2700 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2700 ਪ੍ਰਾਈਸ ਹੈ। ਪਿਓਰ ਲੀਲਨ Cotton ਦੇ ਵਿੱਚ ਹੈ ਜੀ ਇਹ ਵਾਲਾ ਸੂਟ 2700 ਪ੍ਰਾਈਸ ਦੇ ਨਾਲ। ਇਹ ਵੀ ਸਿੰਗਲ ਹੈ ਆਪਣੇ ਕੋਲ ਸੂਟ। ਨੈਕਸਟ ਸੂਟ ਦਿਖਾਉਂਦੇ ਹਾਂ, ਬਹੁਤ ਪਿਆਰਾ Cotton ਦੇ ਵਿੱਚ ਹੀ ਹੈ, ਵਾਈਟ ਕਲਰ ਦੇ ਵਿੱਚ। ਤੇ ਪ੍ਰਿੰਟਿੰਗ ਦੇਖੋ ਸੂਟ ਦੀ ਕਿੰਨੀ ਪਿਆਰੀ ਹੈ, ਬਹੁਤ ਪਿਆਰਾ ਪ੍ਰਿੰਟ। ਨੈਕ ਤੇ ਬਹੁਤ ਸੋਹਣਾ ਪੈਚ ਰੈਡੀ ਕੀਤਾ ਹੋਇਆ ਨੈਕ ਤੇ, ਤੇ ਪ੍ਰਿੰਟ ਬਹੁਤ ਸੋਹਣਾ ਯੈਲੋ ਕਲਰ ਦੇ ਵਿੱਚ। ਤੇ ਘੇਰੇ ਤੇ ਦੇਖੋ ਲੇਸਿਸ ਦੀ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਇਹ ਸਾਰਾ ਡਿਜ਼ਾਈਨ ਹੈ ਜੀ ਲੇਸਿਸ ਦੇ ਨਾਲ, ਇਹ ਸਾਰਾ ਚਿਕਨ ਵਰਕ ਹੈ ਤੇ ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਬਹੁਤ ਸੋਹਣਾ ਸੂਟ ਹੈ। ਇਹ ਸਲੀਵਸ ਦੇ ਲਈ ਦਿੱਤੀ ਹੋਈ ਹੈ ਲੇਸ, ਜਿਵੇਂ ਇਹ ਬਾਜੂ ਤੇ ਆਪਾਂ ਯੂਜ਼ ਕਰਾਂਗੇ, ਸਾਈਡ ਤੇ ਦਿੱਤੀ ਹੋਈ ਹੈ। ਵਿਦਆਊਟ ਲਾਈਨਿੰਗ ਸੂਟ ਬਣਨਾ ਇਹ ਆਪਣਾ। ਪ੍ਰਿੰਟ ਹੀ ਬਹੁਤ ਪਿਆਰਾ ਹੈ ਇਹਨਾਂ ਸੂਟਾਂ ਦਾ। ਤੇ ਲਾਈਨਿੰਗ ਦੇ ਵਿੱਚ ਬਾਟਮ ਹੈ ਜੀ ਇਹਦੀ, ਤੇ ਨਾਲ ਡਿਜ਼ਾਈਨਰ ਦੁਪੱਟਾ, ਬਹੁਤ ਸੋਹਣਾ ਦੁਪੱਟਾ। ਦੁਪੱਟੇ ਦੇ ਵਿੱਚ ਵੀ ਦੇਖ ਸਕਦੇ ਹੋ ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਹੈ ਸਾਰੇ ਦੁਪੱਟੇ ਦੇ ਵਿੱਚ। ਇਹ ਦੇਖੋ, ਬਹੁਤ ਸੋਹਣੀ ਲੇਸਿਸ ਦੀ ਡਿਜ਼ਾਈਨਿੰਗ ਤੇ ਫੋਰ ਸਾਈਡ ਵੀ ਪ੍ਰੋਪਰ ਸੇਮ ਜਿਹੜੀ ਘੇਰੇ ਤੇ ਲੇਸ ਲੱਗੀ ਹੋਈ ਹੈ, ਉਹ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣਾ ਖੁੱਲਾ ਦੁਪੱਟਾ, ਬਹੁਤ ਪਿਆਰਾ ਸੂਟ ਹੈ ਵੀ। 2700 ਪ੍ਰਾਈਸ ਹੈ ਜੀ, 2700 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਅੱਜ ਦਾ 2700 ਪ੍ਰਾਈਸ ਦੇ ਨਾਲ। ਇਹ ਵੀ ਸਿੰਗਲ ਹੈ। ਤੇ ਨੈਕਸਟ ਸੂਟ ਦਿਖਾਉਂਦੇ ਆ ਬਾਟਿਕ ਪ੍ਰਿੰਟ ਦੇ ਵਿੱਚ, ਮਾਊਸ ਕਲਰ ਦੇ ਵਿੱਚ ਹੈ, ਬਾਟਿਕ ਪ੍ਰਿੰਟ ਦੇ ਵਿੱਚ ਸੂਟ। ਬਹੁਤ ਸੋਹਣਾ ਲਾਈਨਿੰਗ ਦੇ ਵਿੱਚ ਫੈਬਰਿਕ ਹੈ ਇਹ, ਬਹੁਤ ਸੋਹਣਾ, ਜਿਵੇਂ ਐਂਕਰ ਦੀ ਆਪਾਂ ਡਿਜ਼ਾਈਨਿੰਗ ਕਰੀ ਹੁੰਦੀ ਆ ਉਵੇਂ ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਫੈਬਰਿਕ ਹੈ। ਤੇ ਪ੍ਰਿੰਟ ਦੇਖੋ ਬਾਟਿਕ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, ਵਿਦਆਊਟ ਲਾਈਨਿੰਗ ਹੀ ਬਣਨਾ ਸੂਟ, ਮਾਊਸ ਕਲਰ ਦੇ ਵਿੱਚ ਹੈ। ਨੈਕ ਤੇ ਦੇਖੋ ਕਿੰਨੀ ਸੋਹਣੀ ਇਹ ਧਾਗੇ ਦੇ ਨਾਲ ਹਲਕਾ ਹਲਕਾ ਵਰਕ ਹੁੰਦਾ ਜੀ ਇਹ ਜਿਹੜਾ ਕੀਤਾ ਹੋਇਆ, ਤੇ ਬੜੇ ਸੋਹਣੇ ਮੜਕੇ ਬਟਨ ਲੱਗੇ ਹੋਏ ਆ। ਪਿਆਰਾ ਸੂਟ ਹੈ। ਤੇ ਘੇਰੇ ਤੇ ਦੇਖੋ ਕਿੰਨੀ ਪਿਆਰੀ ਡਿਜ਼ਾਈਨਿੰਗ ਹੈ ਲੇਸਿਸ ਦੇ ਨਾਲ। ਇਹ ਐਂਕਰ ਦੀ ਡਿਜ਼ਾਈਨ, ਇਹ ਹੱਥ ਦਾ ਕੰਮ ਕੀਤਾ ਹੋਇਆ, ਇਹ ਧਾਗੇ ਨਾਲ ਵਰਕ ਹੁੰਦਾ ਜਿਹੜਾ ਕੀਤਾ ਹੋਇਆ, ਬਹੁਤ ਸੋਹਣਾ। ਔਰ ਘੇਰੇ ਤੇ ਵੀ ਬਹੁਤ ਪਿਆਰਾ ਵਰਕ ਹੈ।
ਬਾਟਿਕ ਪ੍ਰਿੰਟ ਦੇ ਵਿੱਚ, ਮਾਊਸ ਕਲਰ ਦੇ ਵਿੱਚ ਹੈ ਸੂਟ। ਬਹੁਤ ਸੋਹਣਾ ਸੂਟ ਹੈ ਇਹ। ਤੇ ਇਸ ਦੇ ਨਾਲ ਲਾਈਨਿੰਗ ਦੇ ਵਿੱਚ ਹੀ ਬਾਟਮ ਹੈ ਤੇ ਨਾਲ ਕਰੀਮ ਦੁਪੱਟਾ। ਦੁਪੱਟੇ ਤੇ ਬਹੁਤ ਸੋਹਣਾ ਹੈਂਡ ਪੇਂਟ ਹੋਇਆ, ਬਹੁਤ ਪਿਆਰਾ, ਪੂਰਾ ਖੁੱਲਾ ਦੁਪੱਟਾ। ਦੁਪੱਟੇ ਤੇ ਦੇਖੋ ਕਿੰਨਾ ਪਿਆਰਾ ਹੈਂਡ ਪੇਂਟ ਹੋਇਆ ਸਾਰੇ ਤੇ। ਬਹੁਤ ਸੋਹਣਾ ਸੂਟ ਹੈ ਇਹ, ਬਹੁਤ ਪਿਆਰਾ। ਇਹ ਦੇਖੋ, ਫੋਰ ਸਾਈਡ ਪ੍ਰੋਪਰ ਪੱਟੀ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। 2850 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, 2850, 2850 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਬਲੂ, ਜਿਹੜਾ ਮਾਊਸ ਕਲਰ ਦਿਖਾਇਆ ਉਹਦੇ ਵਿੱਚ ਸੇਮ ਦੇ ਵਿੱਚ ਹੀ ਆਪਣੇ ਕੋਲ ਬਲੂ ਕਲਰ ਹੈ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹ ਸੂਟ ਨੂੰ, ਵਿਦਆਊਟ ਲਾਈਨਿੰਗ ਸੂਟ ਬਣਨਾ। ਪ੍ਰਿੰਟ ਬਾਟਿਕ ਪ੍ਰਿੰਟ ਦੇ ਵਿੱਚ ਸੋਹਣਾ, ਦੇਖੀ ਇਸ ਦੇ ਵਿੱਚ ਦਿਖ ਰਹੀਆਂ ਹੋਣੀਆਂ, ਬਹੁਤ ਸੋਹਣਾ ਲਾਈਨਿੰਗ ਦੇ ਵਿੱਚ, ਨੈਕ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਤੇ ਘੇਰਾ ਬਹੁਤ ਸੋਹਣਾ, ਸਾਰਾ ਵਰਕ ਕੀਤਾ ਹੋਇਆ ਘੇਰੇ ਤੇ ਵੀ, ਬਹੁਤ ਪਿਆਰਾ ਘੇਰਾ ਬਣਿਆ ਹੋਇਆ ਇਹ ਬਲੂ ਕਲਰ ਦੇ ਵਿੱਚ। ਪੇਂਟਿੰਗ ਬਹੁਤ ਪਿਆਰੀ ਹੈ ਤੇ ਨਾਲ ਲਾਈਨਿੰਗ ਦੇ ਵਿੱਚ ਹੀ ਬਾਟਮ ਤੇ ਨਾਲ ਹੈਗਾ ਵਾਈਟ ਦੁਪੱਟਾ ਕਰੀਮ ਤੇ ਦੁਪੱਟੇ ਤੇ ਸਾਰੇ ਤੇ ਹੈਂਡ ਪੇਂਟ ਹੋਇਆ ਬਲੂ ਕਲਰ ਦੇ ਨਾਲ। ਸੋਹਣਾ ਹੈਂਡ ਪੇਂਟ ਸਾਰੇ ਦੁਪੱਟੇ ਦੇ ਵਿੱਚ ਤੇ ਫੋਰ ਸਾਈਡ ਪ੍ਰੋਪਰ ਸੂਟ ਨਾਲ ਦੀ ਪੱਟੀ ਲਗਾ ਕੇ ਫਿਨਿਸ਼ਿੰਗ ਕਰੀ ਹੋਈ ਹੈ। ਬਹੁਤ ਗ੍ਰੇਸਫੁਲ ਸੂਟ ਹੈ ਇਹ, ਬਹੁਤ ਪਿਆਰਾ। ਪੇਂਟ ਦੁਪੱਟੇ ਦਾ ਵੈਸੇ ਹੀ ਅੱਜ ਕੱਲ੍ਹ ਟ੍ਰੈਂਡ ਹੈ ਜੀ ਪੇਂਟ ਦੁਪੱਟਿਆਂ ਦਾ। 2850 ਪ੍ਰਾਈਸ ਹੈ ਜੀ, 2850, 2850 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹ ਦੋ ਸੂਟ ਦਿਖਾਏ ਮੈਂ ਤੁਹਾਨੂੰ ਇੱਕ ਡਿਜ਼ਾਈਨ ਦੇ ਵਿੱਚ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.